ਬੇਟਾ ਆਪਣੀ ਮਾਂ ਤੇ ਉਹਦੇ ਪ੍ਰੇਮੀ ਦੀ ਲਾਸ਼ ਨੂੰ ਲੈ ਕੇ ਸਿੱਧਾ ਹੀ ਥਾਣੇ ਦੇ ਵਿੱਚ ਪਹੁੰਚ ਜਾਂਦਾ ਹੈ। ਪੁਲਿਸ ਵਾਲੇ ਉਹਦੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਕਿ ਤੂੰ ਥਾਣੇ ਦੇ ਵਿੱਚ ਗੱਡੀ ਨੂੰ ਕਿਵੇਂ ਧੱਕੀ ਲਿਆ ਰਿਹਾ। ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਮੇਰੀ ਗੱਡੀ ਦੇ ਵਿੱਚ ਮੇਰੀ ਮਾਂ ਦੀ ਤੇ ਉਹਦੇ ਆਸ਼ਿਕ ਦੀ ਲਾਸ਼ ਪਈ ਹੋਈ ਹੈ। ਹੁਣ ਇਹ ਸਭ ਸੁਣ ਕੇ ਪੁਲਿਸ ਵਾਲੇ ਪੂਰੀ ਤਰ੍ਹਾਂ ਹੈਰਾਨ ਹੋ ਜਾਂਦੇ ਨੇ। ਇਹ ਜਿਹੜੀ ਗੱਡੀ ਸੀ ਪਿਕਅਪ, ਇਹਦੇ ਪਿੱਛੇ ਵਾਲੀ ਬੋਡੀ ਨੂੰ ਖੋਲ੍ਹਦੇ ਨੇ ਤੇ ਖੋਲ੍ਹ ਕੇ ਇਹਦੇ ਵਿੱਚੋਂ ਦੋ ਲਾਸ਼ਾਂ ਨੂੰ ਕੱਢਦੇ ਨੇ। ਪੂਰੇ ਥਾਣੇ ਦੇ ਵਿੱਚ ਭਜਦੜ ਮਚ ਜਾਂਦੀ ਹੈ ਕਿ ਇੱਕ ਮੁੰਡਾ ਆਇਆ ਹੈ ਦੋ ਲਾਸ਼ਾਂ ਨੂੰ ਲੈ ਕੇ। ਇਹ ਮੁੰਡਾ ਕਹਿ ਰਿਹਾ ਹੈ ਕਿ ਇੱਕ ਲਾਸ਼ ਉਹਦੀ ਮਾਂ ਦੀ ਹੈ ਤੇ ਇੱਕ ਲਾਸ਼ ਉਹਦੀ ਮਾਂ ਦੇ ਪ੍ਰੇਮੀ ਦੀ ਹੈ। ਹੁਣ ਸਾਰੇ ਪੁਲਿਸ ਵਾਲੇ ਉੱਥੇ ਇਕੱਠੇ ਹੋ ਜਾਂਦੇ ਨੇ, ਇਸ ਮੁੰਡੇ ਨੂੰ ਫੜ ਲੈਂਦੇ ਨੇ ਤੇ ਇਹਨੂੰ ਹੁਣ ਇੰਸਪੈਕਟਰ ਪੁੱਛਦਾ ਹੈ ਕਿ ਜਿਹੜੀ ਗੱਡੀ ਦੇ ਵਿੱਚ ਦੋ ਲਾਸ਼ਾਂ ਨੇ, ਇਹਨਾਂ ਨੂੰ ਤੂੰ ਮਾਰਿਆ ਹੈ ਜਾਂ ਫਿਰ ਇਹਨਾਂ ਦੀ ਮੌਤ ਕਿੱਦਾਂ ਹੋਈ ਹੈ? ਹਰ ਕੋਈ ਜਾਣਨ ਦੇ ਲਈ ਉਤਸੁਕ ਸੀ ਕਿ ਇਹ ਲਾਸ਼ਾਂ ਇਹ ਮੁੰਡਾ ਸਵੇਰੇ ਸਵੇਰੇ ਕਿੱਥੋਂ ਲੈ ਕੇ ਆ ਗਿਆ। ਜਦੋਂ ਇਹ ਮੁੰਡੇ ਨੇ ਉੱਤਰ ਕੇ ਸਾਰੀ ਗੱਲਬਾਤ ਦੱਸੀ ਤਾਂ ਇਹ ਕਹਾਣੀ ਸੁਣ ਕੇ ਪੁਲਿਸ ਵਾਲੇ ਹੈਰਾਨ ਹੋ ਗਏ। ਇਹ ਜਿਹੜੀ ਘਟਨਾ ਹੈ, ਇਹ ਘਟਨਾ ਹੈ ਸਿਰਸੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਸਿਕੰਦਰਪੁਰ। ਸਿਕੰਦਰਪੁਰ ਦੇ ਵਿੱਚ ਇੱਕ ਥਾਣਾ ਪੈਂਦਾ ਹੈ ਸਦਰ। ਸਦਰ ਥਾਣੇ ਦੇ ਵਿੱਚ 29 ਨਵੰਬਰ 2025 ਵਾਲੇ ਦਿਨ ਸਵੇਰੇ ਸਵੇਰੇ 7, 7:30 ਦਾ ਟਾਈਮ ਸੀ। ਇੱਕ ਪਿਕਅਪ ਗੱਡੀ ਜਿਹਦੀ ਪਿਛਲੀ ਬੋਡੀ ਦੇ ਉੱਤੇ ਤਰਪਾਲ ਚੜ੍ਹੀ ਹੋਈ ਸੀ, ਇਹ ਗੱਡੀ ਸਿੱਧੀ ਥਾਣੇ ਦੇ ਅੰਦਰ ਆਉਂਦੀ ਹੈ। ਆ ਕੇ ਪੁਲਿਸ ਵਾਲੇ ਜਿਹੜੇ ਉਸ ਸਮੇਂ ਤੈਨਾਤ ਹੁੰਦੇ ਨੇ, ਉਸ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਉਹ ਮੁੰਡੇ ਨੂੰ ਕਹਿੰਦੇ ਨੇ ਕਿ ਤੂੰ ਗੱਡੀ ਨੂੰ ਰੋਕ, ਤੂੰ ਬਿਨਾਂ ਪੁੱਛੇ ਹੀ ਗੱਡੀ ਨੂੰ ਥਾਣੇ ਦੇ ਅੰਦਰ ਕਿਵੇਂ ਲੈ ਕੇ ਆ ਗਿਆ? ਇਹ ਕਹਿੰਦਾ ਹੈ ਕਿ ਮੈਂ ਇੰਸਪੈਕਟਰ ਸਾਹਿਬ ਨੂੰ ਮਿਲਣਾ ਹੈ। ਇਹ ਕਹਿੰਦੇ ਆ ਕਿ ਇੰਸਪੈਕਟਰ ਦੇ ਨਾਲ ਜੇ ਤੂੰ ਮਿਲਣਾ ਹੈ ਤਾਂ ਤੂੰ ਉੱਤਰ ਕੇ ਜਾ, ਆਪਣੀ ਗੱਡੀ ਨੂੰ ਅੰਦਰ ਕਿਉਂ ਲੈ ਕੇ ਆ ਰਿਹਾ? ਇਹ ਕਹਿੰਦਾ ਹੈ ਕਿ ਇਹ ਗੱਡੀ ਦੇ ਵਿੱਚ ਮੇਰੀ ਮਾਂ ਦੀ ਲਾਸ਼ ਹੈ ਤੇ ਮੇਰੀ ਮਾਂ ਦੇ ਪ੍ਰੇਮੀ ਦੀ ਲਾਸ਼ ਹੈ। ਇਹ ਗੱਲ ਸੁਣਦਿਆਂ ਸਾਰ ਹੀ ਉੱਥੇ ਜਿਹੜਾ ਹੋਮਗਾਰਡ ਉਸ ਸਮੇਂ ਤੈਨਾਤ ਸੀ, ਉਹ ਭੱਜਾ ਹੋਇਆ ਪਿੱਛੇ ਨੂੰ ਜਾਂਦਾ ਹੈ ਤੇ ਗੱਡੀ ਦੇ ਉੱਤੋਂ ਤਰਪਾਲ ਚੱਕਦਾ ਹੈ ਤੇ ਦੇਖਦਾ ਹੈ ਕਿ ਵਾਕਈ ਹੀ ਪਿੱਛੇ ਦੋ ਲਾਸ਼ਾਂ ਪਈਆਂ ਹੋਈਆਂ ਨੇ। ਹੁਣ ਇਹ ਸਿਪਾਹੀ ਫਟਾਫਟ ਆਪਣੇ ਸਾਥੀਆਂ ਨੂੰ ਦੱਸਦਾ ਹੈ, ਹੋਰ ਵੀ ਪੁਲਿਸ ਵਾਲੇ ਉੱਥੇ ਇਕੱਠੇ ਹੋ ਜਾਂਦੇ ਨੇ, ਇਸ ਮੁੰਡੇ ਨੂੰ ਫੜ ਲੈਂਦੇ ਨੇ। ਇਹਨਾਂ ਦੇ ਵਿੱਚੋਂ ਇੱਕ ਬੰਦਾ ਅੰਦਰ ਜਾਂਦਾ ਹੈ ਤੇ ਐਸਐਚਓ ਦੇ ਕਮਰੇ ਦੇ ਵਿੱਚ ਜਾ ਕੇ ਐਸਐਚਓ ਸਾਹਿਬ ਨੂੰ ਸਾਰੀ ਗੱਲਬਾਤ ਦੱਸਦਾ ਹੈ ਕਿ ਬਾਹਰ ਇੱਕ ਮੁੰਡਾ ਆਇਆ ਹੋਇਆ ਹੈ ਦੋ ਲਾਸ਼ਾਂ ਲੈ ਕੇ, ਜਿਹਦੇ ਵਿੱਚ ਉਹ ਕਹਿ ਰਿਹਾ ਹੈ ਕਿ ਇੱਕ ਲਾਸ਼ ਉਹਦੀ ਮਾਂ ਦੀ ਹੈ ਤੇ ਇੱਕ ਲਾਸ਼ ਉਹਦੀ ਮਾਂ ਦੇ ਆਸ਼ਿਕ ਦੀ ਹੈ। ਐਸਐਚਓ ਸਾਹਿਬ ਇਹ ਗੱਲ ਸੁਣਦਿਆਂ ਸਾਰ ਹੀ ਤੁਰੰਤ ਉਸ ਜਗ੍ਹਾ ਤੇ ਪਹੁੰਚਦੇ ਨੇ। ਐਸਐਚਓ ਸਾਹਿਬ ਸਿਪਾਹੀਆਂ ਨੂੰ ਕਹਿੰਦੇ ਨੇ ਕਿ ਤੁਰੰਤ ਹੀ ਇਸ ਮੁੰਡੇ ਨੂੰ ਫੜ ਕੇ ਅੰਦਰ ਲਿਆਂਦਾ ਜਾਵੇ। ਉਹ ਫੜ ਕੇ ਇਹਨੂੰ ਅੰਦਰ ਲੈ ਕੇ ਜਾਂਦੇ ਨੇ, ਫਿਰ ਇਹਨੂੰ ਬਿਠਾਉਂਦੇ ਨੇ ਤੇ ਇਹਦੇ ਕੋਲੋਂ ਪੁੱਛਗਿੱਛ ਕਰਦੇ ਨੇ ਕਿ ਇਹ ਲਾਸ਼ਾਂ ਤੂੰ ਕਿੱਥੋਂ ਲੈ ਕੇ ਆਇਆ, ਇਹਨਾਂ ਨੂੰ ਕਿਹਨੇ ਮਾਰਿਆ ਹੈ? ਇਹ ਹੁਣ ਦੱਸਦਾ ਹੈ ਕਿ ਮੇਰਾ ਨਾਮ ਹੈ ਰਾਜਕੁਮਾਰ, ਮੈਂ ਸਿਕੰਦਰਪੁਰ ਦਾ ਰਹਿਣ ਵਾਲਾ ਹਾਂ ਤੇ ਮੇਰੀ ਉਮਰ ਹੈ ਲਗਭਗ 22 ਸਾਲ ਦੀ। ਤੇ ਇਹ ਹੁਣ ਦੱਸਦਾ ਹੈ ਕਿ ਜਿਹੜੀ ਅੰਦਰ ਲਾਸ਼ ਪਈ ਹੋਈ ਹੈ, ਇਹ ਲਾਸ਼ ਹੈ ਮੇਰੀ ਮਾਂ ਦੀ, ਗੰਗੂਰੀ ਦੇਵੀ ਦੀ। ਇਹ ਦੱਸਦਾ ਹੈ ਕਿ ਮੈਂ ਆਪਣੀ ਮਾਂ ਦੇ ਨਾਲ ਤੇ ਆਪਣੇ ਪਿਤਾ ਦੇ ਨਾਲ ਸਿਕੰਦਰਪੁਰ ਪਿੰਡ ਦੇ ਵਿੱਚ ਹੀ ਰਹਿ ਰਿਹਾ ਸੀ। ਮੇਰਾ ਪਿਤਾ ਛੋਟਾ ਹਾਥੀ ਚਲਾਉਂਦਾ ਹੈ ਤੇ ਮੈਂ ਵੀ ਇੱਕ ਪਿਕਅਪ ਗੱਡੀ ਚਲਾਉਂਦਾ ਹਾਂ। ਸਾਡਾ ਦੋਨਾਂ ਦਾ ਹੀ ਕੰਮ ਲੋਡਿੰਗ ਅਨਲੋਡਿੰਗ ਦਾ ਕੰਮ ਹੈ।
ਇਹ ਦੱਸਦਾ ਹੈ ਕਿ ਆਪਾਂ ਕਈ ਸਾਲਾਂ ਤੋਂ ਇਹੋ ਕੰਮ ਕਰ ਰਹੇ ਹਾਂ, ਜ਼ਿੰਦਗੀ ਬੜੀ ਵਧੀਆ ਲੰਘ ਰਹੀ ਸੀ, ਘਰ ਦੇ ਵਿੱਚ ਪੈਸੇ ਧੇਲੇ ਨੂੰ ਲੈ ਕੇ ਕੋਈ ਵੀ ਕਮੀ ਨਹੀਂ ਸੀ। ਹੁਣ ਇਹ ਦੱਸਦਾ ਹੈ ਕਿ ਇਹਦੀ ਮਾਂ ਗੰਗੂਰੀ ਦੇਵੀ ਦਾ ਕਰੈਕਟਰ ਬਿਲਕੁਲ ਵੀ ਸਹੀ ਨਹੀਂ ਸੀ। ਇਹ ਕਹਿੰਦਾ ਹੈ ਕਿ ਮੇਰੀ ਮਾਂ ਦਾ ਪ੍ਰੇਮ ਸੰਬੰਧ ਲਾਗੇ ਦੇ ਰਹਿਣ ਵਾਲੇ ਲੇਖ ਕੁਮਾਰ ਦੇ ਨਾਲ ਪੈ ਗਿਆ ਸੀ, ਜਿਹੜਾ ਕਿ ਸਾਡਾ ਗੁਆਂਢੀ ਸੀ। ਲੇਖ ਕੁਮਾਰ ਦੀ ਹੀ ਡੈੱਡ ਬੋਡੀ ਇਹਦੀ ਗੱਡੀ ਦੇ ਵਿੱਚ ਪਈ ਹੋਈ ਹੈ। ਇਹ ਦੱਸਦਾ ਹੈ ਕਿ ਪਹਿਲਾਂ ਤੇ ਇਹ ਚੋਰੀ ਛੁਪੇ ਇੱਕ ਦੂਜੇ ਨੂੰ ਮਿਲਦੇ ਸਨ, ਪਰ ਹੁਣ ਇਹਨਾਂ ਦਾ ਇਹ ਪ੍ਰੇਮ ਕਹਾਣੀ ਪੂਰੇ ਪਿੰਡ ਦੇ ਵਿੱਚ ਫੈਲ ਚੁੱਕੀ ਸੀ। ਇੱਧਰੋਂ ਮੇਰੇ ਵਿਆਹ ਦੀ ਉਮਰ ਹੋ ਰਹੀ ਸੀ। ਮੇਰਾ ਵਿਆਹ ਕਰਨ ਦੀ ਬਜਾਏ ਮੇਰੀ ਮਾਂ ਆਪਣੇ ਜੁਗਾੜ ਦੇ ਵਿੱਚ ਲੱਗੀ ਹੋਈ ਸੀ। ਇਹ ਹੁਣ ਦੱਸਦਾ ਹੈ ਕਿ ਜਦੋਂ ਵੀ ਮੈਂ ਪਿੰਡ ਦੇ ਵਿੱਚੋਂ ਲੰਘਦਾ ਸੀ ਤੇ ਜਿਹੜੇ ਇਹਦੇ ਹਮ ਉਮਰ ਦੇ ਮੁੰਡੇ ਸਨ, ਉਹ ਇਹਨੂੰ ਲੇਖ ਚੰਦ ਕਹਿ ਕੇ ਚਿੜਾਉਂਦੇ ਸਨ, ਮਜ਼ਾਕ ਉਡਾਉਂਦੇ ਸਨ। ਇਹ ਦੱਸਦਾ ਹੈ ਕਿ ਜਦੋਂ ਲੇਖ ਚੰਦ ਵੀ ਇਹਦੇ ਲਾਗੋਂ ਦੀ ਲੰਘਦਾ ਸੀ ਤਾਂ ਉਹ ਵੀ ਬੜਾ ਚੌੜਾ ਹੋ ਕੇ ਲੰਘਦਾ ਸੀ। ਲੇਖ ਚੰਦ ਇਹੋ ਸਮਝਦਾ ਸੀ ਕਿ ਇਹਨਾਂ ਨੇ ਮੇਰਾ ਕੀ ਵਿਗਾੜ ਲਿਆ। ਜਦੋਂ ਇਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਸੀ ਹੁੰਦਾ, ਉਦੋਂ ਇਹ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ। ਇਹ ਹੁਣ ਦੱਸਦਾ ਹੈ ਕਿ ਇੱਕ ਦਿਨ ਇਹਦਾ ਪਿਓ ਬਾਹਰ ਗਿਆ ਸੀ ਕੰਮ ਤੇ, ਤੇ ਇਹ ਵੀ ਬਾਹਰ ਕੰਮ ਤੇ ਗਿਆ ਹੋਇਆ ਸੀ ਤੇ ਰਾਤ ਨੂੰ 10, 10:30 ਵਜੇ ਦੇ ਕਰੀਬ ਇਹ ਆਪਣਾ ਲੋਡਰ ਲੈ ਕੇ ਘਰ ਗਿਆ ਸੀ। ਇਹ ਕਹਿੰਦਾ ਹੈ ਕਿ ਮੈਂ ਆਪਣਾ ਲੋਡਰ ਜਿਹੜਾ ਗੱਡੀ ਸੀ, ਉਹ ਗੱਡੀ ਨੂੰ ਗਲੀ ਦੇ ਵਿੱਚ ਲਾ ਕੇ ਘਰ ਚਲਾ ਗਿਆ। ਜਿਸ ਤਰ੍ਹਾਂ ਹੀ ਇਹ ਘਰ ਦਾ ਅੰਦਰ ਦਾ ਦਰਵਾਜ਼ਾ ਖੋਲ੍ਹਦਾ ਹੈ ਤੇ ਕਮਰੇ ਦੇ ਵਿੱਚੋਂ ਕੁਝ ਆਵਾਜ਼ਾਂ ਆ ਰਹੀਆਂ ਸਨ ਖੜਕੇ ਦੀਆਂ। ਇਹ ਕਹਿੰਦਾ ਹੈ, ਜਿਸ ਤਰ੍ਹਾਂ ਹੀ ਮੈਂ ਕਮਰਾ ਖੋਲ੍ਹ ਕੇ ਸਾਹਮਣੇ ਵੇਖਿਆ ਤਾਂ ਇਹਦੀ ਮਾਂ ਤੇ ਇਹਦਾ ਜਿਹੜਾ ਪ੍ਰੇਮੀ ਸੀ ਲੇਖ ਚੰਦ, ਉਹ ਦੋਨੇ ਜਾਣੇ ਆਪੱਤੀਜਨਕ ਹਾਲਤ ਦੇ ਵਿੱਚ ਬੈਠੇ ਹੋਏ ਸਨ। ਇਹ ਦੇਖਦਿਆਂ ਸਾਰ ਹੀ ਰਾਜਕੁਮਾਰ ਕਹਿੰਦਾ ਹੈ ਕਿ ਮੈਂ ਗੁੱਸੇ ਦੇ ਨਾਲ ਪੂਰੀ ਤਰ੍ਹਾਂ ਪਾਗਲ ਹੋ ਗਿਆ। ਮੈਨੂੰ ਨਹੀਂ ਪਤਾ ਕਿ ਹੁਣ ਮੈਂ ਕੀ ਕਰ ਰਿਹਾ ਸੀ। ਇਹ ਕਹਿੰਦਾ ਹੈ ਕਿ ਮੈਂ ਜ਼ੋਰ ਦੇ ਨਾਲ ਆਪਣੇ ਗੇਟ ਨੂੰ ਲੱਤ ਮਾਰੀ ਤੇ ਗੇਟ ਪੂਰਾ ਖੋਲ੍ਹ ਦਿੱਤਾ। ਜਿਸ ਤੋਂ ਬਾਅਦ ਇਹ ਕਹਿੰਦਾ ਹੈ ਕਿ ਮੈਂ ਲੇਖ ਚੰਦ ਦੇ ਉੱਪਰ ਪੂਰੇ ਗੁੱਸੇ ਦੇ ਨਾਲ ਹਮਲਾ ਕਰ ਦਿੱਤਾ। ਇਹਦੀ ਉਮਰ ਸੀ 22 ਸਾਲ ਦੀ ਤੇ ਲੇਖ ਚੰਦ ਦੀ ਉਮਰ ਸੀ ਲਗਭਗ 52 ਸਾਲ ਦੀ। ਇਹ ਜਵਾਨ ਮੁੰਡਾ ਸੀ, ਇਹਨੇ ਦੋਵਾਂ ਹੱਥਾਂ ਦੇ ਨਾਲ ਲੇਖ ਚੰਦ ਦਾ ਗਲਾ ਘੁੱਟ ਦਿੱਤਾ। ਇਸ ਤੋਂ ਬਾਅਦ ਇਹਨੇ ਆਪਣੀ ਮਾਂ ਦੀ ਚੁੰਨੀ ਨੂੰ ਫੜਦਾ ਹੈ ਤੇ ਚੁੰਨੀ ਦੇ ਨਾਲ ਹੀ ਲੇਖ ਚੰਦ ਦਾ ਗਲਾ ਇੰਨੀ ਜ਼ੋਰ ਦੇ ਨਾਲ ਘੁੱਟਦਾ ਹੈ ਕਿ ਉਹਦੀ ਮੌਤ ਹੋ ਜਾਂਦੀ ਹੈ। ਲੇਖ ਚੰਦ ਨੂੰ ਮਾਰਨ ਤੋਂ ਬਾਅਦ ਵੀ ਇਹਦਾ ਗੁੱਸਾ ਠੰਡਾ ਨਹੀਂ ਹੋਇਆ। ਇਹ ਹੁਣ ਕੀ ਕਰਦਾ ਹੈ ਕਿ ਉਸ ਚੁੰਨੀ ਦੇ ਨਾਲ ਆਪਣੀ ਮਾਂ ਦਾ ਵੀ ਗਲਾ ਘੁੱਟਦਾ ਹੈ ਤੇ ਉਹਨੂੰ ਵੀ ਫਾਹ ਲਾ ਦਿੰਦਾ ਹੈ ਤੇ ਉਹਨੂੰ ਵੀ ਜਾਨੋਂ ਮਾਰ ਦਿੰਦਾ ਹੈ। ਹੁਣ ਇਹਨੇ ਦੋਨਾਂ ਨੂੰ ਮਾਰ ਦਿੱਤਾ ਸੀ। ਇਹ ਇੱਥੋਂ ਭੱਜ ਵੀ ਸਕਦਾ ਸੀ, ਪਰ ਇਹ ਇੱਥੋਂ ਭੱਜਣਾ ਨਹੀਂ ਸੀ ਚਾਹੁੰਦਾ। ਇਹ ਸੋਚਦਾ ਹੈ ਕਿ ਪੁਲਿਸ ਨੂੰ ਮੈਂ ਫੋਨ ਕਰਦਾ ਹਾਂ, ਪਰ ਅੱਧੀ ਰਾਤ ਹੋ ਚੁੱਕੀ ਸੀ। ਜੇਕਰ ਰਾਤ ਨੂੰ ਪੁਲਿਸ ਆਉਂਦੀ ਤਾਂ ਪਿੰਡ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਜਾਣਾ ਸੀ। ਇਹਨੇ ਸੋਚਿਆ ਕਿ ਰਾਤ ਲੰਘਾਈ ਜਾਵੇ। ਇਹ ਹੁਣ ਆਪਣੀ ਮਾਂ ਤੇ ਉਹਦੇ ਪ੍ਰੇਮੀ ਦੀ ਡੈੱਡ ਬੋਡੀ ਦੇ ਲਾਗੇ ਹੀ ਰਾਤ ਸੌਂ ਜਾਂਦਾ ਹੈ। ਸਵੇਰ ਹੁੰਦੀ ਹੈ। ਸਵੇਰ ਹੁੰਦਿਆਂ ਸਾਰ ਹੀ ਇਹ ਪਹਿਲਾਂ ਤੇ ਚਾਹ ਬਣਾਉਂਦਾ ਹੈ, ਚਾਹ ਪੀਂਦਾ ਹੈ ਤੇ ਫਿਰ ਇਹਨਾਂ ਦੋਨਾਂ ਦੀਆਂ ਡੈੱਡ ਬੋਡੀਆਂ ਨੂੰ ਆਪਣੀ ਪਿਕਅਪ ਗੱਡੀ ਦੇ ਵਿੱਚ ਲੋਡ ਕਰਦਾ ਹੈ ਤੇ ਸਿੱਧਾ ਹੀ ਥਾਣੇ ਦੇ ਵਿੱਚ ਲੈ ਆਉਂਦਾ ਹੈ। ਇਹ ਹੁਣ ਥਾਣੇ ਦੇ ਵਿੱਚ ਆ ਕੇ ਐਸਐਚਓ ਸਾਹਿਬ ਨੂੰ ਕਹਿੰਦਾ ਹੈ ਕਿ ਮੈਂ ਬਹੁਤ ਪਰੇਸ਼ਾਨ ਹੋ ਚੁੱਕਿਆ ਸੀ। ਮੇਰੀ ਮਾਂ ਆਪਣੇ ਇਹਨਾਂ ਸਬੰਧਾਂ ਨੂੰ ਬੰਦ ਨਹੀਂ ਕਰ ਰਹੀ ਸੀ, ਇਸੇ ਲਈ ਮੈਂ ਉਹਨੂੰ ਵੀ ਮਾਰ ਦਿੱਤਾ, ਉਹਦੇ ਪ੍ਰੇਮੀ ਨੂੰ ਵੀ ਮਾਰ ਦਿੱਤਾ। ਮੈਨੂੰ ਹੁਣ ਕੋਈ ਵੀ ਅਫਸੋਸ ਨਹੀਂ ਹੈ ਕਿ ਮੈਂ ਦੋਨਾਂ ਦਾ ਕਤਲ ਕਰ ਦਿੱਤਾ ਹੈ। ਹੁਣ ਇਹ ਗੱਲ ਜਿਸ ਤਰ੍ਹਾਂ ਹੀ ਪਿੰਡ ਦੇ ਵਿੱਚ ਘੁੰਮਦੀ ਹੈ, ਜਿਹੜੀ ਗੰਗੂੜੀ ਦੇਵੀ ਸੀ, ਉਹਦੀ ਜਦੋਂ ਮਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਹਦੇ ਦੋਹਤੇ ਨੇ ਹੀ ਉਹਦੀ ਕੁੜੀ ਨੂੰ ਮਾਰ ਦਿੱਤਾ, ਇਸ ਮੁੰਡੇ ਦੀ ਨਾਨੀ ਨੇ ਕਿਹਾ ਕਿ ਉਹਨੇ ਬਿਲਕੁਲ ਸਹੀ ਕੰਮ ਕੀਤਾ ਹੈ।
ਰਾਜਕੁਮਾਰ ਦੀ ਨਾਨੀ ਕਹਿੰਦੀ ਹੈ ਕਿ ਉਹਨੂੰ ਕਾਫੀ ਦੇਰ ਪਹਿਲਾਂ ਹੀ ਇਹ ਕੰਮ ਕਰ ਦੇਣਾ ਚਾਹੀਦਾ ਸੀ, ਕਿਉਂਕਿ ਉਹਦੀ ਕੁੜੀ ਦਾ ਕਰੈਕਟਰ ਬਿਲਕੁਲ ਵੀ ਸਹੀ ਨਹੀਂ ਸੀ ਹੈਗਾ ਤੇ ਉਹ ਕਹਿੰਦੀ ਹੈ ਕਿ ਉਹ ਜਿੰਦਾ ਰਹਿਣ ਦੇ ਕਾਬਿਲ ਹੀ ਨਹੀਂ ਸੀ। ਜੋ ਵੀ ਉਹਦੇ ਦੋਹਤੇ ਨੇ ਕੀਤਾ, ਉਹ ਬਿਲਕੁਲ ਸਹੀ ਕੀਤਾ। ਪੁਲਿਸ ਇਨਕੁਆਇਰੀ ਦੇ ਵਿੱਚ ਵੀ ਇਹ ਪਤਾ ਚੱਲ ਗਿਆ ਕਿ ਇਹ ਜਿਹੜੀ ਗੰਗੂਰੀ ਦੇਵੀ ਸੀ, ਇਹਦਾ 15 ਸਾਲਾਂ ਤੋਂ ਲੇਖਚੰਦ ਦੇ ਨਾਲ ਨਜਾਇਜ਼ ਰਿਸ਼ਤਾ ਬਣਿਆ ਹੋਇਆ ਸੀ। ਮੁੰਡੇ ਨੇ ਬੜੇ ਵਾਰੀ ਇਹਨੂੰ ਸਮਝਾਇਆ ਸੀ ਕਿ ਤੂੰ ਇਹ ਕੰਮ ਨਾ ਕਰ, ਪਰ ਇਹ ਜਨਾਨੀ ਆਪਣੇ ਮਾੜੇ ਲੱਛਣਾਂ ਤੋਂ ਬਾਜ਼ ਨਹੀਂ ਆ ਰਹੀ ਸੀ। ਹੁਣ ਪਿੰਡ ਦੇ ਵਿੱਚ ਜਿਹੜਾ ਵੀ ਇਹ ਸੁਣਦਾ ਸੀ ਗੱਲ ਨੂੰ, ਸਾਰੇ ਇਹੋ ਕਹਿੰਦੇ ਸਨ ਕਿ ਉਹਨੇ ਬਹੁਤ ਸਹੀ ਕੰਮ ਕੀਤਾ, ਪਰ ਕਈ ਲੋਕ ਇਹ ਵੀ ਕਹਿ ਰਹੇ ਸਨ ਕਿ ਉਹਨੇ ਗਲਤ ਕੀਤਾ, ਕਿਉਂਕਿ ਉਹ ਹਜੇ ਜਵਾਨ ਸੀ, ਉਹਦੀ ਮਾਂ ਤਾਂ ਬੁੱਢੀ ਹੋ ਚੁੱਕੀ ਸੀ। ਹੁਣ ਸ਼ਾਇਦ ਉਹਨੂੰ ਆਪਣੀ ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਬਿਤਾਣੀ ਪਵੇਗੀ, ਜਿਸ ਨਾਲ ਉਹਦੀ ਪੂਰੀ ਜ਼ਿੰਦਗੀ ਖਰਾਬ ਹੋ ਗਈ, ਬਰਬਾਦ ਹੋ ਗਈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ ਕਿ ਰਾਜਕੁਮਾਰ ਨੇ ਸਹੀ ਕੀਤਾ ਜਾਂ ਗਲਤ ਕੀਤਾ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।